ਜੈ ਹਿੰਦ ਸਰ।
ਜੀ।
ਸੋਨੂੰ ਬੋਲ ਰਿਹਾ ਜੀ, ਪੰਜਾਬ ਕੇਸਰੀ jagbani ਤੋਂ SHO ਲਾਂਬੜਾ ਜੀ ਬੋਲ ਰਹੇ?
ਹਾਂਜੀ।
ਸਰ, ਇਹ ਕਿਹੜਾ ਪੈਟਰੋਲ ਪੰਪ ਦਾ ਮਾਮਲਾ, ਸੀਸੀਟੀਵੀ ਵੀਡੀਓ ਵਾਇਰਲ ਹੋਈ ਹੈ, ਲੁੱਟ ਰਿਹਾ, ਕੀ ਮਾਮਲਾ ਕੀ ਹੈਗਾ?
ਇਹ ਵੀ ਜੀ ਸਾਨੂੰ 7:45 ਵਜੇ ਦੇ ਕਰੀਬ ਪਤਾ ਲੱਗਾ ਪੰਪ 'ਤੇ ਵਾਰਦਾਤ ਹੋਈ ਹੈ।
ਜੀ।
ਉਸੇ ਟਾਈਮ ਅਸੀਂ ਉੱਥੇ ਪਹੁੰਚ ਗਏ 10 ਕੁ ਮਿੰਟ ਦੇ ਵਿੱਚ ਵਿੱਚ।
ਜੀ।
ਤੇ ਜਾ ਕੇ ਦੇਖਿਆ, ਜਦੋਂ ਕਹਿੰਦੇ ਵੀ ਸਾਡੇ ਕੋਲ ਇੱਦਾਂ 2 ਲੱਖ ਲੁੱਟ ਕੇ ਲੈ ਗਏ ਆ ਤੇ ਅਜੇ ਅਸੀਂ ਕੈਮਰੇ ਖੰਗਾਲ ਰਹੇ ਹਾਂ, ਦੇਖਦੇ ਹਾਂ ਜਿਹੜੀ ਲੋੜੀਂਦੀ ਕਾਰਵਾਈ ਹੈ, ਜੋ ਦੋਸ਼ੀ ਫੜੇ ਗਏ ਤਾਂ ਉਹ ਕਾਰਵਾਈ ਕੀਤੀ ਜਾਊਗੀ।
ਜੀ। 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 ਕਿੰਨੇ ਜਾਣੇ ਸਰ, ਸੀਸੀਟੀਵੀ 'ਚ ਕਿੰਨੇ ਜਾਣੇ ਆਉਂਦੇ ਆ ਜੀ?
ਦੋ ਜਣੇ ਆਉਂਦੇ ਜੀ। ਹਾਂ,
ਦੋ ਜਾਣੇ ਆਉਂਦੇ, ਕੋਈ ਤੇ ਹਥਿਆਰ ਵੀ ਸੀ ਉਹਨਾਂ ਕੋਲ?
ਇਹ ਕੈਮਰੇ ਦੇ ਵਿੱਚ ਤਾਂ ਲੱਗਦਾ, ਕਿਉਂਕਿ ਹਨੇਰੇ ਦਾ ਹੋਣ ਕਰਕੇ ਲੱਗਦਾ ਤਾਂ ਹੈ ਵੀ ਹਥਿਆਰ ਸੀਗਾ, ਪਰ ਕਲੀਅਰ ਨਹੀਂ ਹੈ।
ਹਾਂ ਹਾਂ, ਓਕੇ ਜੀ। ਤੇ ਹੋਰ ਕੁਛ ਹੋਰ ਵੀ ਲੈ ਕੇ ਗਏ, ਕਿਸੇ ਨੂੰ ਜ਼ਖਮੀ ਤਾਂ ਨਹੀਂ ਕੀਤਾ ਸਰ?
ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ।
Thank you sir. ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜੋ ਲੋੜੀਂਦੀ ਕਾਰਵਾਈ ਹੁਣ ਦੇਖਦੇ ਹਾਂ, ਪਹਿਲਾਂ ਤਾਂ ਕੈਮਰੇ ਖੰਗਾਲੇ ਜਾ ਰਹੇ ਆ।
ਜੀ।
ਜੋ ਵੀ ਸਾਹਮਣੇ ਆਇਆ ਕੋਈ ਦੋਸ਼ੀ ਤਾਂ ਉਹਦੇ 'ਤੇ ਕਾਰਵਾਈ ਕੀਤੀ ਜਾਊਗੀ। ਹੈ।
ਠੀਕ, ਧੰਨਵਾਦ ਸਰ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਜੈ ਹਿੰਦ ਸਰ।
ਜੀ।
ਸੋਨੂੰ ਬੋਲ ਰਿਹਾ ਜੀ, ਪੰਜਾਬ ਕੇਸਰੀ jagbani ਤੋਂ SHO ਲਾਂਬੜਾ ਜੀ ਬੋਲ
ਹਾਂਜੀ।
ਰਹੇ? ਸਰ, ਇਹ ਕਿਹੜਾ ਪੈਟਰੋਲ ਪੰਪ ਦਾ ਮਾਮਲਾ, ਸੀਸੀਟੀਵੀ ਵੀਡੀਓ ਵਾਇਰਲ ਹੋਈ ਹੈ, ਲੁੱਟ ਰਿਹਾ, ਕੀ ਮਾਮਲਾ ਕੀ ਹੈਗਾ?
ਇਹ ਵੀ ਜੀ ਸਾਨੂੰ 7:45 ਵਜੇ ਦੇ ਕਰੀਬ ਪਤਾ ਲੱਗਾ ਪੰਪ 'ਤੇ ਵਾਰਦਾਤ ਹੋਈ ਹੈ।
ਜੀ।
ਉਸੇ ਟਾਈਮ ਅਸੀਂ ਉੱਥੇ ਪਹੁੰਚ ਗਏ 10 ਕੁ ਮਿੰਟ ਦੇ ਵਿੱਚ ਵਿੱਚ।
ਜੀ।
ਤੇ ਜਾ ਕੇ ਦੇਖਿਆ, ਜਦੋਂ ਕਹਿੰਦੇ ਵੀ ਸਾਡੇ ਕੋਲ ਇੱਦਾਂ 2 ਲੱਖ ਲੁੱਟ ਕੇ ਲੈ ਗਏ ਆ ਤੇ ਅਜੇ ਅਸੀਂ ਕੈਮਰੇ ਖੰਗਾਲ ਰਹੇ ਹਾਂ, ਦੇਖਦੇ ਹਾਂ ਜਿਹੜੀ ਲੋੜੀਂਦੀ ਕਾਰਵਾਈ ਹੈ, ਜੋ ਦੋਸ਼ੀ ਫੜੇ ਗਏ ਤਾਂ ਉਹ ਕਾਰਵਾਈ ਕੀਤੀ ਜਾਊਗੀ।
ਜੀ। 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 ਕਿੰਨੇ ਜਾਣੇ ਸਰ, ਸੀਸੀਟੀਵੀ 'ਚ ਕਿੰਨੇ ਜਾਣੇ ਆਉਂਦੇ ਆ ਜੀ?
ਦੋ ਜਣੇ ਆਉਂਦੇ ਜੀ। ਹਾਂ,
ਦੋ ਜਾਣੇ ਆਉਂਦੇ, ਕੋਈ ਤੇ ਹਥਿਆਰ ਵੀ ਸੀ ਉਹਨਾਂ ਕੋਲ?
ਇਹ ਕੈਮਰੇ ਦੇ ਵਿੱਚ ਤਾਂ ਲੱਗਦਾ, ਕਿਉਂਕਿ ਹਨੇਰੇ ਦਾ ਹੋਣ ਕਰਕੇ ਲੱਗਦਾ ਤਾਂ ਹੈ ਵੀ ਹਥਿਆਰ ਸੀਗਾ, ਪਰ ਕਲੀਅਰ ਨਹੀਂ ਹੈ।
ਹਾਂ ਹਾਂ, ਓਕੇ ਜੀ। ਤੇ ਹੋਰ ਕੁਛ ਹੋਰ ਵੀ ਲੈ ਕੇ ਗਏ, ਕਿਸੇ ਨੂੰ ਜ਼ਖਮੀ ਤਾਂ ਨਹੀਂ ਕੀਤਾ ਸਰ?
ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ।
Thank you sir. ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜੋ ਲੋੜੀਂਦੀ ਕਾਰਵਾਈ ਹੁਣ ਦੇਖਦੇ ਹਾਂ, ਪਹਿਲਾਂ ਤਾਂ ਕੈਮਰੇ ਖੰਗਾਲੇ ਜਾ ਰਹੇ ਆ।
ਜੀ।
ਜੋ ਵੀ ਸਾਹਮਣੇ ਆਇਆ ਕੋਈ ਦੋਸ਼ੀ ਤਾਂ ਉਹਦੇ 'ਤੇ ਕਾਰਵਾਈ ਕੀਤੀ ਜਾਊਗੀ। ਹੈ।
ਠੀਕ, ਧੰਨਵਾਦ ਸਰ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਜੈ ਹਿੰਦ ਸਰ।
ਜੀ।
ਸੋਨੂੰ ਬੋਲ ਰਿਹਾ ਜੀ, ਪੰਜਾਬ ਕੇਸਰੀ jagbani ਤੋਂ SHO ਲਾਂਬੜਾ ਜੀ ਬੋਲ
ਹਾਂਜੀ।
ਰਹੇ? ਸਰ, ਇਹ ਕਿਹੜਾ ਪੈਟਰੋਲ ਪੰਪ ਦਾ ਮਾਮਲਾ, ਸੀਸੀਟੀਵੀ ਵੀਡੀਓ ਵਾਇਰਲ ਹੋਈ ਹੈ, ਲੁੱਟ ਰਿਹਾ, ਕੀ ਮਾਮਲਾ ਕੀ ਹੈਗਾ?
ਇਹ ਵੀ ਜੀ ਸਾਨੂੰ 7:45 ਵਜੇ ਦੇ ਕਰੀਬ ਪਤਾ ਲੱਗਾ ਪੰਪ 'ਤੇ ਵਾਰਦਾਤ ਹੋਈ ਹੈ।
ਜੀ।
ਉਸੇ ਟਾਈਮ ਅਸੀਂ ਉੱਥੇ ਪਹੁੰਚ ਗਏ 10 ਕੁ ਮਿੰਟ ਦੇ ਵਿੱਚ ਵਿੱਚ।
ਜੀ।
ਤੇ ਜਾ ਕੇ ਦੇਖਿਆ, ਜਦੋਂ ਕਹਿੰਦੇ ਵੀ ਸਾਡੇ ਕੋਲ ਇੱਦਾਂ 2 ਲੱਖ ਲੁੱਟ ਕੇ ਲੈ ਗਏ ਆ ਤੇ ਅਜੇ ਅਸੀਂ ਕੈਮਰੇ ਖੰਗਾਲ ਰਹੇ ਹਾਂ, ਦੇਖਦੇ ਹਾਂ ਜਿਹੜੀ ਲੋੜੀਂਦੀ ਕਾਰਵਾਈ ਹੈ, ਜੋ ਦੋਸ਼ੀ ਫੜੇ ਗਏ ਤਾਂ ਉਹ ਕਾਰਵਾਈ ਕੀਤੀ ਜਾਊਗੀ।
ਜੀ। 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 ਕਿੰਨੇ ਜਾਣੇ ਸਰ, ਸੀਸੀਟੀਵੀ 'ਚ ਕਿੰਨੇ ਜਾਣੇ ਆਉਂਦੇ ਆ ਜੀ?
ਦੋ ਜਣੇ ਆਉਂਦੇ ਜੀ। ਹਾਂ,
ਦੋ ਜਾਣੇ ਆਉਂਦੇ, ਕੋਈ ਤੇ ਹਥਿਆਰ ਵੀ ਸੀ ਉਹਨਾਂ ਕੋਲ?
ਇਹ ਕੈਮਰੇ ਦੇ ਵਿੱਚ ਤਾਂ ਲੱਗਦਾ, ਕਿਉਂਕਿ ਹਨੇਰੇ ਦਾ ਹੋਣ ਕਰਕੇ ਲੱਗਦਾ ਤਾਂ ਹੈ ਵੀ ਹਥਿਆਰ ਸੀਗਾ, ਪਰ ਕਲੀਅਰ ਨਹੀਂ ਹੈ।
ਹਾਂ ਹਾਂ, ਓਕੇ ਜੀ। ਤੇ ਹੋਰ ਕੁਛ ਹੋਰ ਵੀ ਲੈ ਕੇ ਗਏ, ਕਿਸੇ ਨੂੰ ਜ਼ਖਮੀ ਤਾਂ ਨਹੀਂ ਕੀਤਾ ਸਰ?
ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ।
Thank you sir. ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜੋ ਲੋੜੀਂਦੀ ਕਾਰਵਾਈ ਹੁਣ ਦੇਖਦੇ ਹਾਂ, ਪਹਿਲਾਂ ਤਾਂ ਕੈਮਰੇ ਖੰਗਾਲੇ ਜਾ ਰਹੇ ਆ।
ਜੀ।
ਜੋ ਵੀ ਸਾਹਮਣੇ ਆਇਆ ਕੋਈ ਦੋਸ਼ੀ ਤਾਂ ਉਹਦੇ 'ਤੇ ਕਾਰਵਾਈ ਕੀਤੀ ਜਾਊਗੀ। ਹੈ।
ਠੀਕ, ਧੰਨਵਾਦ ਸਰ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।